ਮੈਂ ਕਿਉਂ ਵੱਖ ਕਿਉਂ ਵੱਖ ਸਤਿਮਾ ਉਹ ਸ਼ੀਰ ਮੈਂ ਖੜਾ ਹੋ ਬੇਟਾ ਚੱਲ ਚੱਲੀਏ ਖੜੇ ਹੋ ਜਾ ਤੈਰਾ ਨਾਮ ਕੀ ਆ ਤੇਰਾ ਨਾਮ ਕੀ ਆ ਬੇਟਾ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਕਿਹੜੇ ਹਾਲਾਤਾਂ ਚ ਵੱਖ ਹੋਇਆ ਹੋਊਗਾ ਇਧਰ ਦੇ ਅੱਖੀ ਖੋਲ ਅੱਖੀ ਖੋਲ ਕਿਆ ਨਾਮ ਹੈ ਤੁਹਾਡਾ ਬੇਟਾ ਕਿਆ ਨਾਮ ਹੈ ਮੇਰੇ ਬੇਟੇ ਕਾ ਨਾਮ ਬਤਾਓ ਆ ਮਹੀਨੇ ਤੋਂ ਆਇਆ ਕੋਈ ਬੰਦਾ ਇੱਥੇ ਯਾ ਯਾ ਬਗਵਾੜਾ ਬੱਸ ਸਟੈਂਡ ਦੇ ਲਾਗੇ ਬਹਾਨੂਮਾਨ ਮੰਦਿਰ ਹੈ ਨਾ ਜੀ ਉਹਦੇ ਲਾਗੇ ਹੈ ਜੀ ਰੋਟੀ ਖਾਣੀ ਹੈਲੋ ਭਾਈ ਰੋਟੀ ਖਾਣੀ ਲੈ ਕੇ ਆਵਾ ਬਗਵਾੜੇ ਤੋਂ ਬੋਲਦਾ ਭਾਜੀ ਆ ਬੱਸ ਸਟੈਂਡ ਮੰਦਿਰ ਦੇ ਕੋਲੋਂ ਮੈਂ ਕਿਹਾ ਸਾਡੇ ਇੱਥੇ ਹੀ ਆ ਜੀ ਵੀ ਸਟੈਂਡ ਤੇ ਹੀ ਮੈਂ ਕੱਲ ਆਇਆ ਨਹੀਂ ਸਟੈਂਡ ਦੇ ਜਿੱਦਾਂ ਅੱਜ ਆ ਕੇ ਦੇਖਿਆ ਇੱਥੇ ਹੀ ਹੈ ਸਟੈਂਡ ਤੇ ਹੀ ਹਾਂਜੀ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਵੀਰੇ ਹੁਣੀ ਫਗਵਾੜੇ ਤੋਂ ਆਏ ਨੇ ਫਗਵਾੜੇ ਸ਼ਹਿਰ ਤੋਂ ਇਹ ਸਾਡੇ ਦੋਨੋਂ ਭਰਾ ਔੰਕਾਰ ਸਿੰਘ ਤੇ ਕਰਨੈਲ ਸਿੰਘ ਇੱਕ ਆਪਣਾ ਬਣਦਾ ਇਨਸਾਨੀਅਤ ਦਾ ਫਰਜ਼ ਨਿਭਾਉਣ ਆਏ ਵੀਰ ਸਾਡੇ ਨਾਲ ਜੁੜੇ ਹੋਏ ਨੇ ਕਰਨੈਲ ਸਿੰਘ ਦੀ ਸਾਡੀ ਟੀਮ ਦੇ ਮੈਂਬਰ ਨੇ ਫਗਵਾੜੇ ਤੋਂ ਸਾਨੂੰ ਗੋਲਡੀ ਨਾਮ ਦਾ ਇੱਕ ਵੀਰ ਆ ਜਿਹੜਾ ਉਹ ਵੀਡੀਓ ਭੇਜਦਾ ਸੰਡੇ ਵਾਲੇ ਦਿਨ ਵੀ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਗੰਦੇ ਨਾਲੇ ਵਾਲੀ ਜਗ੍ਹਾ ਜਿਹੜੀ ਉਦੇ ਵਿੱਚ ਬੰਦਾ ਬੈਠਾ ਵੀ ਉਹਦੀ ਹਾਲਤ ਬਹੁਤ ਮਾੜੀ ਆ ਅਸੀਂ ਵੀਰ ਨੂੰ ਕਿਹਾ ਤਾਂ ਸਾਨੂੰ ਵੀਡੀਓ ਭੇਜੋ ਜਿਹੜੀ ਉਹਨਾਂ ਨੇ ਵੀਡੀਓ ਭੇਜੀ ਉਹ ਵੀ ਤੁਸੀਂ ਦੇਖੋ ਕੀ ਹਾਲ ਸੀ ਤੇ ਉਸ ਤੋਂ ਬਾਅਦ ਵੀਰ ਨਾਲ ਗੱਲ ਹੋਈ ਵੀ ਜੇ ਸਾਡੇ ਕੈਂਪ ਲੱਗਿਆ ਹੋਇਆ ਵਾ ਵੀ ਜੇ ਤੁਸੀਂ ਆਪ ਛੱਡ ਜਿਓ ਅੱਗੇ ਤਾਂ ਵੀਰਾ ਵੀ ਬਿਜੀ ਸੀਗਾ ਨਹੀਂ ਛੱਡ ਸਕਿਆ ਸਮਾਂ ਨਿਕਲ ਗਿਆ ਮੰਗਲਵਾਰ ਨੂੰ ਕੈਂਪ ਸੀ ਬੁੱਧਵਾਰ ਨੂੰ ਦੁਬਾਰਾ ਫੇਰ ਤੋਂ ਗੱਲ ਹੋਈ ਸ਼ਾਮ ਨੂੰ ਵੀਡੀਓ ਭੇਜੀ ਗਈ ਉਸ ਤੋਂ ਵੀ ਮਾੜੀ ਹਾਲਤ ਸੀਗਾ ਇਹ ਬੱਚਾ ਫਿਰ ਸਾਡੇ ਟੀਮ ਦੇ ਮੈਂਬਰਾਂ ਦੀ ਡਿਊਟੀ ਲਈ ਅਸੀਂ ਵੀਰ ਉਹਨਾਂ ਦੀ ਤੇ ਅੱਜ ਕਰਨਲ ਵੀਰੇ ਹੁਣੇ ਕੱਲ ਰਾਤ ਦੇ ਹੀ ਲੱਗੇ ਹੋਏ ਐ ਇਸ ਕੇਸ ਦੇ ਮਗਰ ਕੱਲ ਕੱਲ ਸ਼ਾਮ ਨੂੰ ਵੀ ਗਏ ਤੁਸੀਂ ਨਾ ਹਾਂਜੀ ਕੱਲ ਸ਼ਾਮ ਨੂੰ ਕੱਲ ਸ਼ਾਮ ਨੂੰ ਵੀ ਗਏ ਕੱਲ ਇਹਦੀ ਹਾਲਤ ਦੇਖ ਕੇ ਇਹਨਾਂ ਨੇ ਬਾਹਰ ਕੱਢ ਕੇ ਬਿਠਾਇਆ ਨਾਲੇ ਚੋਂ ਪਾਣੀ ਪੂਣੀ ਪੜਾਇਆ ਥਾਣੇ ਗਏ ਪੁਲਿਸ ਨਾਲ ਸੰਪਰਕ ਕੀਤਾ ਪੁਲਿਸ ਨੇ ਕੋਆਪਰੇਟ ਨਹੀਂ ਕੀਤਾ ਪਰਸ ਨੂੰ ਬੇਨਤੀ ਕਰੀ ਵੀ ਤੁਸੀਂ ਇੱਕ ਡੀਡੀਆਰ ਕੱਟ ਕੇ ਦੇ ਦਿਓ ਡੀਡੀਆਰ ਕੱਟਣ ਤੋਂ ਵੀ ਮਨਾ ਕਰਤਾ ਉਹਨਾਂ ਨੇ ਫਿਰ ਪਹਿਲਾਂ ਬੇਨਤੀ ਕੀਤੀ ਸੀ ਵੀ ਇਹਨੂੰ ਸੀਡਬਲਯੂਸੀ ਮੰਨ ਲਓ ਜਿਹੜਾ ਚਾਈਲਡ ਵੈਲਫੇਅਰ ਆ ਵੀ ਉੱਥੇ ਪ੍ਰੋਡਿਊਸ ਕਰ ਦਿਓ ਉਹ ਵੀ ਉਹਨਾਂ ਨੇ ਜਿੰਮਬਾਰੀ ਨਹੀਂ ਚੱਕੀ ਪਰ ਇੱਕ ਜਰੂਰ ਉਹਨਾਂ ਨੇ ਜਿਹੜਾ ਸਾਡਾ ਸਾਥ ਦਿੱਤਾ ਵੀ ਤੁਸੀਂ ਲੈ ਜਾਓ ਕੋਈ ਗੱਲ ਨਹੀਂ ਸਾਨੂੰ ਤਰਾਜ ਕੋਈ ਨਹੀਂ ਤਾਂ ਫਿਰ ਕਰਨੈਲ ਵੀਰੇ ਹੁਣੇ ਆਪਣੀ ਪਰਸਨ ਗੱਡੀ ਦੇ ਵਿੱਚ ਪਾ ਕੇ ਇਸ ਬੱਚੇ ਨੂੰ ਇੱਥੇ ਲੈ ਕੇ ਆਏ ਨੇ ਤੁਸੀਂ ਇਹਦੇ ਹਾਲਾਤ ਦੇਖੋ ਜੀ ਪੈਰ ਇਹ ਦੇਖੋ ਕਿਵੇਂ ਕਾਲੇ ਹੋਏ ਪਏ ਨੇ ਬੀਬੀ ਕਿੰਨਾ ਪੁੱਤ 90 90/60 uh, 90/ 90 90/60 ਹਨਾ ਬੇਟਾ ਤੂੰ ਬੇਟਾ ਤੂੰ ਬੇਟਾ ਤੇਰਾ ਨਾਮ ਕੀ ਆ ਬੇਟਾ ਤੂੰ ਬੇਟਾ ਪਾਣੀ ਲੈ ਉਹ ਪੁੱਤ ਉੱਠ ਕੇ ਬੈਠ ਬੇਟਾ ਓ ਬੇਟਾ 9060 ਰਾਜੂ ਓ ਰਾਜੂ ਓ ਰਾਜੂ ਬੇਟਾ ਮਾਹੀ ਬੁਹਾਰਕ ਬੁਹਾਰਕ ਸਤਿਨਾਮ ਓਏ 라ਜੂ ਇਦਾਂ ਹੀ ਵੀ ਰਸਤੇ 'ਚ ਵੀ ਇਦਾਂ ਹੀ ਆਇਆ ਨਹੀਂ ਰਸਤੇ 'ਚ ਉੱਠ ਕੇ ਬੈਠ ਗਿਆ ਪਹਿਲਾਂ ਇਹਨੂੰ ਪਾਇਆ ਇਦਾਂ ਹੀ ਆ ਉਹ ਹੋਰ ਆ ਕੇ ਉੱਠ ਕੇ ਬੈਠ ਗਿਆ ਉਹ ਪਾਣੀ ਮਾ ਸੀ ਕੱਲ ਵੀ ਇਹਨੂੰ ਪਾਣੀ ਪਾਉਣੀ ਸੀ ਮੈਂ ਜਾਗ ਕੇ ਪਾਇਆ ਗੱਡੀ 'ਤੇ ਰਾਹ 'ਚ ਆਇਆ ਜਦੋਂ ਫਲੋਰ ਕ੍ਰੋਸ ਕੀਤਾ ਉਦੋਂ ਬਹਿ ਗਿਆ ਉੱਠ ਕੇ ਫਿਰ ਬਣਾਇਆ ਬੋਲਿਆ ਬੋਲਿਆ ਨਹੀਂ ਕੁਛ ਵੀ ਦੇ ਇਹਦਾ ਪਾਣੀ ਕੋਲੋਂ ਲੱਗਾ ਤਾਂ ਨੇ ਬੁੱਲ ਘੁੱਟ ਲਿਆ ਆਪਣਾ ਹੁਣ ਵੀ ਜਦੋਂ ਤੁਸੀਂ ਆਏ ਆ ਤੁਹਾਡੇ ਆਉਣ ਤੋਂ ਪਹਿਲਾਂ ਹੀ ਇਹ ਨੰਮਾ ਪਿਆਇਆ ਮੈਂ ਬੈਠਾ ਸੀਗਾ ਇੱਥੇ ਜਦੋਂ ਇਤੋਂ ਹੀ ਲੰਘਿਆ ਨਾ ਉਦੋਂ ਬੈਠਾ ਸੀਗਾ ਹਾਂ ਚਾਹਤੇ ਅਸੀਂ ਆਏ ਉਦੋਂ ਦਾ ਹੀ ਇੱਥੇ ਬੈਠਾ ਹੋਇਆ ਆ ਮੇਰਾ ਖਿਆਲ ਹੁਣੇ 10 ਮਿੰਟ ਪਹਿਲਾਂ ਇਹ ਨੰਮਾ ਪਿਆ ਹੁਣ ਮੈਂ ਇਹ ਨਾਲ ਗੱਲ ਕਰਦਾ ਇਹ ਪੁੱਛਦਾ ਸੀਗਾ ਮੈਂ ਕਿਹਾ ਵੀ ਤੇਰੇ ਪੈਨ ਬੜਾ ਹੈਗੇ ਆ ਮੁੰਨੀ ਕੜੀ ਤੇਰੇ ਹੈਗੇ ਆ ਤੇ ਉਹ ਮੜਿਆ ਜੀ ਹੱਸਿਆ ਉਹ ਥੋੜੀ ਜਿਹੀ ਸਮਾਈਲ ਕੀਤੀ ਹੈ ਤੇਨ ਭਰਾ ਦਾ ਨਾਮ ਆ ਤਾਂ ਮੜਿਆ ਜੀ ਦਾ ਕੁਝ ਯਾਦ ਆ ਬੁੱਲ ਖੋਲੇ ਨੇ ਜਿਹਦਾ ਹੱਸਿਆ ਹੁੰਦਾ ਫੇਰ ਨੰਮਾ ਰਹਿ ਖੜਾ ਹੋ ਬੇਟਾ ਚੱਲ ਚੱਲੀਏ ਖੜੇ ਹੋ ਜਾਓ ਓ ਬੇਟਾ ਖੜੇ ਹੋ ਜਾਓ ਚਲੋ ਹਾਂ ਤੇਰਾ ਨਾਮ ਕੀ ਆ ਤੇਰਾ ਨਾਮ ਕੀ ਆ ਬੇਟਾ ਤੇਰਾ ਨਾਮ ਕੀ ਆ ਓ ਬੇਟਾ ਬੇਟਾ ਓ ਬੇਟਾ ਤੁਹਾਡੇ ਹਿਸਾਬ ਨਾਲ ਕਿੰਨੀ ਉਮਰ ਦਾ ਲੱਗਦਾ ਵੀਰੇ ਜੀਸ ਭਾਜੀ ਦੀ ਜ਼ਿਆਦਾ ਤਾਂ ਨਹੀਂ ਲੱਗਦੀ ਉਹ 15 16 ਸਾਲ 17 17 ਸਾਲ ਸਿੰਘ ਜੀ ਇਦੀ ਉਮਰ ਜਿਹੜੀ ਬੱਚੇ ਦੀ ਲੱਗਦੀ ਆ 15 16 ਸਾਲ 17 ਸਾਲ ਮਤਲਬ ਇੰਨੀ ਕੁ ਉਮਰ ਦਾ ਲੱਗਦਾ ਵਾ ਇਹ ਬੱਚਾ ਆਪਣੇ ਤੋਂ ਕਿੱਦਾਂ ਪਿੱਛੜ ਗਿਆ ਕਿਉਂ ਪਿੱਛੜ ਗਿਆ ਕਿਵੇਂ ਪਿੱਛੜ ਗਿਆ ਇਹ ਸਾਰੇ ਸਵਾਲਾਂ ਦੇ ਜਵਾਬ ਆ ਜਿਹੜੇ ਅਜੇ ਸਾਨੂੰ ਨਹੀਂ ਪਤਾ ਜੇ ਤੁਸੀਂ ਕੋਈ ਜਾਣਦੇ ਹੋ ਇਹਨਾਂ ਨੂੰ ਕੋਈ ਪਹਿਚਾਣਦੇ ਹੋ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ ਜੇ ਤੁਸੀਂ ਨਹੀਂ ਜਾਣਦੇ ਜਾਂ ਪਹਿਚਾਨਦੇ ਤਾਂ ਇਹਦਾ ਘਰ ਲੱਭਣ ਦੀ ਸਾਡੀ ਮਦਦ ਕਰਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਬੱਚਾ ਆਪਣੀ ਫੈਮਿਲੀ ਤੋਂ ਆਪਣੇ ਮਾਪੇ ਤੋਂ ਪਤਾ ਨਹੀਂ ਕਿਹੜੇ ਕਾਰਨਾ ਕਰਕੇ ਕਿਹੜੇ ਹਾਲਾਤਾਂ 'ਚ ਵੱਖ ਹੋਇਆ ਹੋਊਗਾ ਬੇ ਬੇ ਬੁੱਤ ਬੇ ਕਪੜਿਆਂ ਦਾ ਹਾਲ ਬਹੁਤ ਬੁਰਾ ਹੱਥਾਂ ਦੇ ਤੁਸੀਂ ਦੇਖੋ ਨੋਹ ਵਗੈਰਾ ਕਿੰਨੇ ਕਿੱਡੇ-ਕੱਡੇ ਹੋਏ ਪਏ ਨੇ ਇਹਨਾਂ ਕਿੰਨੇ ਗੰਦੇ ਨੇ ਤੇ ਹੱਥ ਪੈਰ ਇਹਦੇ ਜਿਹੜੇ ਆ ਉਹ ਆਪਣੇ ਆਪ ਚ ਦੱਸਦੇ ਆ ਵੀ ਇਹ ਪਹਿਲਾਂ ਚੰਗੀ ਥਾਂ ਤੇ ਰਿਹਾ ਕਿਤੇ ਕਿਉਂਕਿ ਜਿਹੜੇ ਬੱਚੇ ਜੇ ਨੂੰ ਆਪਾਂ ਕਹੀਏ 5-6 ਸਾਲ ਹੋ ਗਏ ਸੜਕਾਂ ਤੇ ਰਹਿੰਦੇ ਨੂੰ ਨਹੀਂ ਉਹਨਾਂ ਦੇ ਹੱਥ ਤਾਂ ਗਲ ਜਾਂਦੇ ਜਿਹੜੇ ਸੜਕਾਂ ਤੇ ਰਹਿੰਦੇ ਆ ਇਹਦੇ ਹੱਥ ਦੇਖੋ ਬਿਲਕੁਲ ਸਾਫ਼ ਪਏ ਨੇ ਬਿਲਕੁਲ ਨਰਮ ਪਏ ਨੇ ਸੜਕਾਂ ਤੇ ਰਹਿਣ ਵਾਲੇ ਬੰਦਿਆਂ ਦੇ ਤਾਂ ਹੱਥਾਂ ਤੇ ਅੱਟਣ ਪੈ ਜਾਂਦੇ ਆ ਪਰ ਪਤਾ ਨਹੀਂ ਕਿਉਂ ਇਹ ਬੱਚਾ ਇਦਾਂ ਦੀ ਹਾਲਤ 'ਚ ਪਹੁੰਚਿਆ ਹਨਾ ਇੱਧਰ ਦੇਖੀ ਲੋਦਾ ਲੱਗਿਆ ਹੋਇਆ ਇਹਦੇ ਕੋਈ ਰੀਐਕਸ਼ਨ ਜਾਂ ਲੱਗਿਆ ਹੁੰਦਾ ਕਿਉਂਕਿ ਪਿੰਡਾਂ ਵੀ ਇਨਾ ਸਾਹ ਪਿਆ ਮੈਲ ਤਾਂ ਬਹੁਤ ਜਰੂਰ ਲੱਗੀ ਆ ਪਰ ਸੜਕ ਤੇ ਪੈਣ ਵਾਲੇ ਬੰਦਿਆਂ ਦਾ ਫੁੱਟਪਾਥ ਤੇ ਪੈਣ ਵਾਲੇ ਬੰਦਿਆਂ ਦੀ ਆ ਇੱਥੇ ਧੂਈ ਤੇ ਵੀ ਅਟਕਣ ਬਣ ਜਾਂਦਾ ਕੁਛ ਤਾਂ ਦੱਸ ਯਾਰ ਬੋਲ ਕੇ ਹੈ ਕੁਛ ਤਾਂ ਦੱਸ ਤੇਰਾ ਨਾਮ ਕੀ ਹੈ ਬੇਟਾ ਤੇਰੇ ਮੰਮੀ ਪਾਪਾ ਕਾਂ ਹੈ ਹੈ ਅਰੇ ਬੋਲ ਭਾਈਆ ਬੋਲ ਭਾਈਆ ਇਧਰ ਦੇਖੋ ਮੇਰੇ ਮੇਰੀ ਤਰਫ ਦੇਖੋ ਮੇਰੀ ਤਰਫ ਦੇਖੋ ਇਧਰ ਦੇਖੋ ਇਧਰ ਦੇ ਅੱਖੇ ਖੋਲ ਅੱਖੇ ਖੋਲ ਕੀ ਨਾਮ ਹੈ ਤੇਰਾ ਬੇਟਾ ਕੀ ਨਾਮ ਹੈ ਮੇਰੇ ਬੇਟੇ क्या नाम है बताओ क्या नाम है बताओ क्या नाम है हैं भाई है तू मेरा यार छोटा भाई है बताओ क्या नाम है तुम्हारा हैं क्या नाम है तेरा बताओ ये हाथ दिखाओ जे हाथ करो सीधा हाथ ऐसे करो करके दिखाओ जे हाथ ऐसे करो हाथ करो सीधा बेटा हाथ सीधा करो चलो ऐसे करो हाथ भाई नहीं है मेरा इधर देखो मेरी तरफ इधर देखो हमने तुम्हारा कुछ बुरा किया क्या तेरे को वहां से लेके आए हैं बेटा घर जाना चाहते नहीं यदि घर नहीं जाना चाहते तो भी बता दो हमारे पास रुक जाना है ही सारी जिंदगी ही रख लेंगे तेरे को हमारे पास 500 मेंबर रहते हैं तेरे जैसे भाई है ना बच्चे हैं स्कूल में पढ़ रहे हैं देखो अंदर स्कूल की क्लास लगी हुई है तुम स्कूल जाते थे स्कूल जाते थे स्कूल जाते थे हैं बेटा स्कूल गए हो कभी ਅਰੇ ਕਿ ਜਟਾਂ ਕਿਵੇਂ ਬਣੀਆਂ ਪਈਆਂ ਸਿਰ 'ਚ ਪੁੱਤ ਗੰਦੇ ਕੱਪੜੇ ਵਾਲ ਕਿੰਨੇ ਗੰਦੇ ਆ ਹੁਣ ਵਾਲ ਕਟੋ-ਕਟ ਦੋ ਤਿੰਨ ਮਹੀਨਿਆਂ 'ਚ ਬਣਦੇ ਇਦਾਂ ਦੇ ਹਨ ਜੀ ਇਹ ਮਤਲਬ ਦਿਨਾਂ 'ਚ ਨਹੀਂ ਮਹੀਨੇ 'ਚ ਬਣਦੇ ਆ ਵਾਲ ਇਸ ਤਰ੍ਹਾਂ ਦੀ ਜਟਾਂ ਬਣੀਆਂ ਪਈਆਂ ਚਲੋ ਜੀ ਤੁਸੀਂ ਸਾਰੇ ਕਰੋ ਕੋਸ਼ਿਸ਼ ਤੁਸੀਂ ਆਪਣਾ ਫਰਜ਼ ਨਿਭਾਓ ਅਸੀਂ ਆਪਣਾ ਨਿਭਾਉਨੇ ਆ ਅਸੀਂ ਅਸੀਂ ਵੀਰ ਦੀ ਸੇਵਾ ਸੰਭਾਲ ਕਰਨ ਦੇ ਵਿੱਚ ਆਪਣਾ ਫਰਜ਼ ਨਿਭਾਉਨੇ ਆ ਤੁਸੀਂ ਇਹਦੀ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਫਰਜ਼ ਨਿਭਾਇਆ। ਆ ਵੀਰੇ ਉਹਨਾਂ ਨੇ ਆਪਣਾ ਫਰਜ਼ ਨਿਭਾਇਆ। ਬੱਚੇ ਨੂੰ ਇੱਥੇ ਤੱਕ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ